ਲੱਤਾਂ ਦੇ ਵਿੱਚ ਖੂਨ ਦਾ ਸੰਚਾਰ ਕਿਵੇਂ ਵਧਾ ਸਕਦੇ ਹਾਂ? ਤੁਹਾਡੇ ਪੈਰ ਸੌਂ ਜਾਂਦੇ ਆ, ਤੁਹਾਡੀਆਂ ਪਿੰਜਣੀਆਂ ਸੌਂ ਜਾਂਦੀਆਂ, ਤੁਹਾਡੇ ਪੱਟ ਸੌਂ ਜਾਂਦੇ ਆ, ਤੁਹਾਡੀਆਂ ਲੱਤਾਂ ਸੌਂ ਜਾਂਦੀਆਂ ਨੇ। ਦਰਅਸਲ ਹੁੰਦਾ ਕੀ ਹੈ, ਆਪਾਂ ਸਾਰਾ ਦਿਨ ਬੈਠ ਕੇ ਕੰਮ ਕਰਦੇ ਆ, ਸਾਰਾ ਦਿਨ ਆਪਣੀ ਜਿਹੜੀ ਬਾਡੀ ਆ ਉਹ ਇਦਾਂ ਰੱਖਦੇ ਆ, ਆਪਾਂ ਬਿਲਕੁਲ ਐਕਸਟੈਂਸ਼ਨ ਨਹੀਂ ਕਰਦੇ। ਇਸ ਜਗ੍ਹਾ ਤੇ ਲੰਬਰ ਸਪਾਈਨ ਸਟ੍ਰੇਟ ਹੋ ਜਾਂਦੀ ਹੈ, ਜਿਸ ਕਰਕੇ ਜਿਹੜੀਆਂ ਨਸਾਂ ਨੇ ਥੱਲੇ ਜਾਣਾ ਹੁੰਦਾ ਉਸ ਦੇ ਵਿੱਚ ਖੂਨ ਦਾ ਸੰਚਾਰ ਪ੍ਰੋਪਰ ਨਹੀਂ ਹੋ ਪਾਉਂਦਾ ਔਰ ਆਪਣੀ ਇਸ ਜਗ੍ਹਾ ਤੇ ਸੁੰਨਾਪਣ ਰਹਿੰਦਾ ਹੈ। ਇਸ ਨੂੰ ਠੀਕ ਕਰਨ ਲਈ ਬਹੁਤ ਬਹੁਤ ਆਸਾਨ ਕਸਰਤਾਂ ਤੁਹਾਡੇ ਲਈ ਲੈ ਕੇ ਆਏ ਆ। ਅਗਰ ਤੁਸੀਂ ਇਹ ਕਸਰਤਾਂ ਸਵੇਰੇ, ਦੁਪਹਿਰੇ, ਸ਼ਾਮ ਕਰੋਗੇ, ਤੁਸੀਂ ਲੱਤਾਂ ਦੇ ਵਿੱਚ ਖੂਨ ਦਾ ਸੰਚਾਰ ਆਸਾਨ ਕਸਰਤਾਂ ਨਾਲ ਵਧਾ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, this is Dr.Gursher Singh Sran. ਸਭ ਤੋਂ ਪਹਿਲੀ ਕਸਰਤ ਤੁਸੀਂ ਤੌਲੀਏ ਨਾਲ ਵੀ ਕਰ ਸਕਦੇ ਹੋ, ਚਾਦਰ ਨਾਲ ਵੀ ਕਰ ਸਕਦੇ ਹੋ। ਦੇਖੋ, ਚਾਦਰ ਲੈ ਲੈਣੀ ਹੈ, ਇਸ ਨੂੰ ਥੱਲੇ ਵਿਛਾ ਲੈਣਾ ਹੈ। ਤੁਸੀਂ ਅਗਰ ਨੀਚੇ ਨਹੀਂ ਬੈਠ ਸਕਦੇ, ਤੁਸੀਂ ਬੈੱਡ ਤੇ ਵੀ ਇਹ ਕਸਰਤ ਕਰ ਸਕਦੇ ਹੋ ਔਰ ਤੁਸੀਂ ਪੈਰਾਂ ਦੇ ਅੰਗੂਠੇ ਨਾਲ ਇਹ ਚਾਦਰ ਇਕੱਠੀ ਕਰਨ ਦੀ ਕੋਸ਼ਿਸ਼ ਕਰਨੀ। 1, 2, 3, 4, 5, 6, 7, 8, 9, 10 ਔਰ ਇਸ ਦੇ ਤੁਸੀਂ ਗਿਣ ਕੇ 10 ਸੈੱਟ ਲਾਉਣੇ ਆ। ਇਹ ਹੋ ਗਈ ਪਹਿਲੀ ਕਸਰਤ। ਜਿਹੜੀ ਦੂਜੀ ਕਸਰਤ ਕਰਨੀ ਹੈ, ਕੁਰਸੀ ਤੇ ਬੈਠ ਜਾਓਗੇ ਔਰ ਟੋ ਰੇਜ਼, ਹੀਲ ਰੇਜ਼, ਮਤਲਬ ਦੇਖੋ ਪਹਿਲਾਂ ਹੀਲ ਰੇਜ਼, ਫਿਰ toe raise, heel raise, toe raise, heel raise, toe raise। ਇਸ ਦੇ 20 ਵਾਰੀ ਕਰਨਾ ਔਰ ਇਸ ਦੇ 5 ਸੈੱਟ ਲਾਉਣੇ। ਇਹ ਹੋ ਗਈ ਤੁਹਾਡੀ ਦੂਜੀ ਕਸਰਤ। ਜਿਹੜੀ ਤੀਜੀ ਕਸਰਤ ਹੈ, ਤੁਹਾਨੂੰ ਇੱਕ ਬਾਲ ਚਾਹੀਦੀ ਹੈ, ਸੌਫਟ ਬਾਲ ਚਾਹੀਦੀ ਹੈ। ਇਸ ਨੂੰ ਤੁਸੀਂ ਇੱਥੇ ਰੱਖ ਲੈਣਾ ਔਰ ਦੋਨਾਂ ਅੱਡੀਆਂ ਦੇ ਨਾਲ ਇਦਾਂ ਜੋੜ ਕੇ ਉੱਪਰ ਚੱਕਣਾ, ਮਤਲਬ ਹੀਲ ਰੇਜ਼ ਕਰਨੇ। ਇੱਥੇ 10 ਗਿਣਨੇ, then relax. ਇਸ ਦੇ ਵੀ ਤੁਸੀਂ ਗਿਣ ਕੇ 10 ਸੈੱਟ ਲਾਉਣੇ। ਇਹ ਹੋ ਗਈ ਤੁਹਾਡੀ ਉਸ ਤੋਂ ਅਗਲੀ ਕਸਰਤ। ਜਿਹੜੀ ਨੈਕਸਟ ਐਕਸਰਸਾਈਜ਼ ਹੈ, ਤੁਹਾਨੂੰ ਇੱਕ ਰੋਲਰ ਚਾਹੀਦਾ, ਇਦਾਂ ਤਿੱਖੇ ਤਿੱਖੇ ਜਿਹਤੇ ਡਾਟਸ ਹੋਣ ਔਰ ਇਸ ਤੇ ਤੁਸੀਂ ਪੂਰਾ ਭਾਰ ਦੇਣਾ। ਦੇਖੋ, ਮੈਂ ਕੁਰਸੀ ਤੇ ਬੈਠਾ ਇਦਾਂ ਔਰ ਇਸ ਤੇ ਪੂਰੇ ਜ਼ੋਰ ਨਾਲ ਆਪਾਂ ਇਸ ਨੂੰ ਅੱਗੇ ਪਿੱਛੇ ਕਰ ਰਹੇ ਹਾਂ। 10 ਮਿੰਟ ਸਵੇਰੇ, 10 ਮਿੰਟ ਸ਼ਾਮ। ਇਹ ਹੋ ਗਈ ਤੁਹਾਡੀ ਉਸ ਤੋਂ ਅਗਲੀ ਕਸਰਤ। ਜਿਹੜੀ ਲਾਸਟ ਐਕਸਰਸਾਈਜ਼ ਹੈ, ਇਸ ਦੇ ਵਿੱਚ ਕੀ ਕਰਾਂਗੇ, ਆਪਾਂ ਇੱਕ ਚਾਦਰ ਜਾਂ ਕੋਈ ਵੀ ਕੱਪੜਾ ਲੈ ਸਕਦੇ ਹਾਂ ਔਰ ਇਸ ਦੇ ਨਾਲ ਆਪਾਂ ਹੈਮਸਟ੍ਰਿੰਗ ਮਸਲ ਔਰ ਕਾਫ ਮਸਲ ਨੂੰ ਆਪਾਂ ਸਟ੍ਰੈਚ ਕਰਾਂਗੇ। ਇਹਨੂੰ ਆਪਾਂ ਪੰਜੇ 'ਚ ਪਾ ਲੈਣਾ ਔਰ ਪੈ ਜਾਂਗੇ ਔਰ ਲੱਤ ਹਵਾ ਚੱਕ ਦੇਣੀ ਆ ਜਿੰਨੀ ਚੱਕ ਸਕਦੇ ਹੋ। ਇਸ ਜਗ੍ਹਾ ਤੇ ਖਿੱਚ ਪਏਗੀ, ਇਸ ਜਗ੍ਹਾ ਤੇ ਖਿੱਚ ਪਏਗੀ। ਇੱਥੇ ਤੁਸੀਂ 15 ਸੈਕਿੰਡ ਹੋਲਡ, then relax. ਦੋਨੋਂ ਸਾਈਡ 5-5 ਵਾਰੀ ਕਰੋ। ਅਗਰ ਤੁਸੀਂ ਇਹ ਕਸਰਤਾਂ ਸਵੇਰੇ, ਦੁਪਹਿਰੇ, ਸ਼ਾਮ ਕਰਦੇ ਹੋ ਔਰ ਰੋਜ਼ਾਨਾ 15 ਤੋਂ 20 ਮਿੰਟ ਸੈਰ ਕਰਦੇ ਹੋ, ਜਿਹੜਾ ਤੁਹਾਡੇ ਪੈਰ ਸੁੰਨ ਨੇ, ਪਿੰਜਣੀਆਂ ਸੁੰਨ ਨੇ, ਲੱਤਾਂ ਸੁੰਨ ਨੇ ਜਾਂ ਇਦਾਂ ਲੱਗਦਾ ਵੀ ਕੀੜੀਆਂ ਚੱਲਦੀਆਂ ਨੇ, ਉਹ ਬਹੁਤ ਜਲਦੀ ਠੀਕ ਹੋਣ ਵਾਲੀਆਂ ਨੇ। ਸਤਿ ਸ਼੍ਰੀ ਅਕਾਲ।